ਜਦ ਤੁਸੀਂ ਕਿਸੇ ਚੀਜ਼ ਦੀ ਐਮ ਐਸ ਪੀ ਡਿਕਲੇਅਰ ਕਰਦੇ ਹੋ ਤੇ ਬਣਦਾ ਤੁਹਾਡਾ ਕਿ ਉਹਨੂੰ ਖਰੀਦੋ। ਜੇ ਤੁਸੀਂ ਖਰੀਦਣੀ ਨਹੀਂ ਤੇ ਫਿਰ ਉਹ ਐਮ ਐਸ ਪੀ ਡਿਕਲੇਅਰ ਕਰਨ ਦਾ ਕੀ ਫਾਇਦਾ? ਤਾਂ ਇਹ ਇਹ ਕਿਸਮ ਦੀ ਕੰਟਰੈਕਟ ਫਾਰਮਿੰਗ ਹੈ ਪੰਜ ਸਾਲ ਲਈ, ਵੀ ਕੰਟਰੈਕਟ ਕੀਤਾ ਤੁਹਾਨੂੰ ਉਸ ਉਸੇ ਪ੍ਰਾਈਸ ਤੋਂ ਖਰੀਦਣਗੇ। ਸਰਕਾਰ ਦੇਖ ਲਵੇ ਕਿ ਜੀ ਕੀ ਤੇਈ ਦੀਆਂ ਤੇਈ ਕ੍ਰੌਪ ਜਿਹਨਾਂ 'ਤੇ ਐਮ ਐਸ ਪੀ ਡਿਕਲੇਅਰ ਕਰਦੇ ਆ, ਉਹ ਖਰੀਦ ਸਕਦੀ ਹੈ। ਜੇ ਖਰੀਦ ਸਕਦੀ ਹੈ ਤਾਂ ਕਰ ਦੇਣ। ਗਵਰਨਮੈਂਟ ਵੀ ਮੋਹਰੇ ਮੋਰਚਾ ਲਾਈ ਬੈਠੀ ਹੈ, ਇਹ ਵੀ ਇਹ ਤੋਂ ਧੱਕਾ ਆਉਂਦੇ ਆ। ਇਹ ਕੋਈ ਦੁਸ਼ਮਣ ਥੋੜ੍ਹੇ ਨੇ। ਫਾਰਮਰ ਐਜੀਟੇਸ਼ਨ ਕਰਨਾ ਚਾਹੁੰਦੇ ਨੂੰ ਕਰਨ ਦਿਓ, ਉਹ ਦਿੱਲੀ ਜਾਣਾ ਚਾਹੁੰਦੇ ਜਾਣ ਦਿਓ ਉਹਨਾਂ ਨੂੰ। ਬਦਲਵੀਂ ਖੇਤੀ ਤਾਂ ਹੀ ਹੋ ਸਕਦੀ ਜੇ ਉਹ ਪ੍ਰੋਫਿਟੇਬਲ ਹੋਵੇ।
ਕਿਸਾਨ ਗਰੰਟੀ ਮੰਗਦੇ ਆ।
ਇਹ ਬਿਲਕੁਲ ਇਹ ਬਿਲਕੁਲ ਮੁਮਕਿਨ ਹੈ। ਜਦ ਤੁਸੀਂ ਕਿਸੇ ਚੀਜ਼ ਦੀ ਐਮ ਐਸ ਪੀ ਡਿਕਲੇਅਰ ਕਰਦੇ ਹੋ ਤੇ ਬਣਦਾ ਤੁਹਾਡਾ ਕਿ ਉਹਨੂੰ ਖਰੀਦੋ। ਜੇ ਤੁਸੀਂ ਖਰੀਦਣੀ ਨਹੀਂ ਤੇ ਫਿਰ ਉਹ ਐਮ ਐਸ ਪੀ ਡਿਕਲੇਅਰ ਕਰਨ ਦਾ ਕੀ ਫਾਇਦਾ? ਜੇ ਗਵਰਨਮੈਂਟ ਗਾਰੰਟੀ ਦਿੰਦੀ ਆ ਕਿ ਮੈਂ ਪੰਜ ਸਾਲ ਇਹ ਖਰੀਦਾਂਗੇ ਅਸੀਂ, ਤਾਂ ਇਹ ਇਹ ਕਿਸਮ ਦੀ ਕੰਟਰੈਕਟ ਫਾਰਮਿੰਗ ਹੈ ਪੰਜ ਸਾਲ ਲਈ, ਵੀ ਕੰਟਰੈਕਟ ਕੀਤਾ ਤੁਹਾਨੂੰ ਉਸ ਉਸੇ ਪ੍ਰਾਈਸ ਤੋਂ ਖਰੀਦਣਗੇ। ਹੁਣ ਇਹ ਹੁੰਦੀ ਹੈ ਕਿ ਐਮ ਐਸ ਪੀ ਜਿੱਦਾਂ ਕਾਟਨ ਦੀ ਹੋਈ ਜਾਂ ਮੱਕੀ ਦੀ ਹੋਈ ਜਾਂ ਦੂਜੀਆਂ ਹੋਈਆਂ, ਉਹ ਜਦ ਕੀਮਤ ਜਿਹੜੀ ਆ ਉਹ ਥੱਲੇ ਡਿੱਗਦੀ ਤਾਂ ਉਹ ਗਵਰਨਮੈਂਟ ਖਰੀਦਦੀ ਨਹੀਂ। ਅਤੇ ਇਹਦੇ ਵਿੱਚ ਜਿਹੜੀ ਹੈ ਕਿਸਮ ਦੀ ਗਰੰਟੀ ਹੋ ਗਈ ਵੀ ਤੁਹਾਨੂੰ ਜਿਹੜੀ ਆ ਉਹ ਕੰਟਰੈਕਟ ਹੋ ਗਿਆ ਕਿਸਮ ਦਾ ਇਹ ਕਿ ਵੀ ਇਹ ਆਪਣਾ ਖਰੀਦ ਲੈਣਗੇ ਪੰਜ ਸਾਲ।
ਪੰਜ ਸਾਲ ਤੱਕ।
ਹੁਣ ਫਾਰਮਰ ਨੇ ਦੇਖਣਾ ਵੀ ਉਹਨਾਂ ਨੂੰ ਇਕਨੋਮਿਕਲੀ ਉਹ ਪੇ ਕਰਦਾ ਕਿ ਨਹੀਂ ਕਰਦਾ, ਪ੍ਰੋਫਿਟੇਬਲ ਹੁੰਦੀ ਕਿ ਨਹੀਂ ਹੁੰਦੀ, ਉਹ ਉਹ ਅਲੱਗਾ ਮੈਟਰ ਹੈ। ਦੂਜੀ ਗੱਲ ਹੈ, ਉਹ ਕਲੇਮ ਕਰਦੇ ਆ ਵੀ ਇਹਨਾਂ ਡਿਵਰਸੀਫਿਕੇਸ਼ਨ ਹੋਊਗੀ, ਕਾਟਨ ਮੇਜ਼ ਨਾਲ ਤਾਂ ਜ਼ਰੂਰ ਹੋਊਗੀ, ਮੱਕੀ ਨਾਲ ਵੀ ਹੋਊ, ਕਾਟਨ ਨਾਲ ਵੀ ਹੋਊ। ਜਿੱਥੋਂ ਤੱਕ ਦਾਲਾਂ ਦਾ ਸਵਾਲ ਹੈ, ਜੇ ਉਹ ਰਾਈਸ ਨੂੰ ਰਿਪਲੇਸ ਕਰਦੀਆਂ ਜਾਂ ਕਣਕ ਨੂੰ ਰਿਪਲੇਸ ਕਰਦੀਆਂ ਤਾਂ ਫਿਰ ਉਹ ਜਿਹੜੀਆਂ ਨੇ ਉਹ ਡਿਵਰਸੀਫਿਕੇਸ਼ਨ ਹੋਊਗੀ। ਮੇਨ ਪ੍ਰੋਬਲਮ ਤਾਂ ਰਾਈਸ ਦੀ ਹੈ, ਕਣਕ ਦੀ ਤਾਂ ਕੋਈ ਪ੍ਰੋਬਲਮ ਨਹੀਂ ਹੈ। ਅਤੇ ਜੇ ਸਮਰ ਕ੍ਰੌਪਸ ਹੈ, ਜਿੱਦਾਂ ਮੂੰਗੀ ਹੈ, ਮਾਂਹ ਮਾਂਹ ਹੈ, ਉਹ ਆਮ ਤੌਰ 'ਤੇ ਸਮਰ ਕ੍ਰੌਪ ਐਡੀਸ਼ਨਲ ਗਰੋ ਕੀਤੀ ਜਾਂਦੀ ਹੈ, ਇਹ ਉਹ ਇਹ ਖਰੀਫ ਕ੍ਰੌਪ ਨਹੀਂ ਹੈ। ਅਤੇ ਉਹ ਜਿਹੜੀਆਂ ਨੇ ਉਹ ਤਾਂ ਇੱਕ ਐਡੀਸ਼ਨਲ ਕ੍ਰੌਪ ਹੋ ਗਈ, ਉਹਨਾਂ ਉਹਨਾਂ ਜਿਹੜੀ ਹੈ ਡਿਵਰਸੀਫਿਕੇਸ਼ਨ ਉਹ ਤਾਂ ਇੰਟੈਂਸੀਫਿਕੇਸ਼ਨ ਹੋ ਗਈ। ਔਰ ਉਸ ਤੋਂ ਪਾਣੀ ਦੀ ਜਿਹੜਾ ਉਹ ਗਰਮੀ ਬਹੁਤ ਹੁੰਦੀ ਹੈ ਔਰ ਪਾਣੀ ਡਿਮਾਂਡ ਉਸ ਵੇਲੇ ਐਕਸਟਰਾ ਡਿਮਾਂਡ ਹੋ ਜਾਂਦੀ ਹੈ। ਸੋ ਇਹ ਸਿਚੁਏਸ਼ਨ ਹੈ, ਅੱਗੇ ਫਾਰਮਰ ਦੀ ਮਰਜ਼ੀ, ਉਹ ਖਰੀਦਣ ਨਾ ਖਰੀਦਣ, ਮੰਨਣ ਨਾ ਮੰਨਣ।
ਜੋਹਲ ਸਾਹਿਬ, ਹੁਣ ਕਿਸਾਨਾਂ ਦਾ ਹੁਣ ਮੇਨ ਮੁੱਦਾ ਇਹੀ ਹੈ ਵੀ ਉਹ ਕਹਿੰਦੇ ਵੀ ਸਾਨੂੰ ਪੱਕੇ ਤੌਰ ਦੇ ਉੱਤੇ ਗਰੰਟੀ ਦਿੱਤੀ ਜਾਵੇ, ਕਾਨੂੰਨੀ ਤੌਰ ਦੇ ਉੱਤੇ, ਮਤਲਬ ਵੀ ਪੱਕੇ ਤੌਰ ਤੇ ਦਿੱਤੀ ਜਾਵੇ।
ਉਹ ਤਾਂ ਪਤਾ ਅੱਜ ਦੀ ਡਿਮਾਂਡ ਥੋੜ੍ਹੀ ਹੈ, ਉਹ ਤਾਂ ਪਹਿਲਾਂ ਡਿਮਾਂਡ ਹੀ ਹੋਈ। ਆਹੋ, ਸਰਕਾਰ ਦੇਖ ਲਵੇ ਕਿ ਜੀ ਕੀ ਤੇਈ ਦੀਆਂ ਤੇਈ ਕ੍ਰੌਪ ਜਿਹਨਾਂ 'ਤੇ ਐਮ ਐਸ ਪੀ ਡਿਕਲੇਅਰ ਕਰਦੇ ਆ, ਉਹ ਖਰੀਦ ਸਕਦੀ ਹੈ। ਜੇ ਖਰੀਦ ਸਕਦੀ ਹੈ ਤਾਂ ਕਰ ਦੇਣ।
ਤੇ ਸਰ, ਜਿਵੇਂ ਹੁਣ ਕਿਸਾਨ ਪੰਜਾਬ ਤੇ ਹਰਿਆਣਾ ਦੇ ਬਾਰਡਰ ਤੇ ਲਗਾਤਾਰ ਸੰਘਰਸ਼ ਕਰ ਰਹੇ ਆ, ਇਹਨੂੰ ਕਿੱਦਾਂ ਦੇਖਦੇ ਹੋ ਜੀ?
ਗੱਲਬਾਤ ਨਾਲ ਹੱਲ ਹੋਊਗਾ, ਗੱਲਬਾਤ ਤੋਂ ਬਿਨਾਂ ਗੱਲ ਹੋਣੀ ਨਹੀਂ। ਧੱਕਾਸ਼ਾਹੀ ਨਹੀਂ। ਗਵਰਨਮੈਂਟ ਵੀ ਮੋਹਰੇ ਮੋਰਚਾ ਲਾਈ ਬੈਠੀ ਹੈ, ਇਹ ਵੀ ਇਹ ਤੋਂ ਧੱਕਾ ਆਉਂਦੇ ਆ। ਇਹ ਕੋਈ ਦੁਸ਼ਮਣ ਥੋੜ੍ਹੇ ਨੇ। ਫਾਰਮਰ ਐਜੀਟੇਸ਼ਨ ਕਰਨਾ ਚਾਹੁੰਦੇ ਨੂੰ ਕਰਨ ਦਿਓ, ਉਹ ਦਿੱਲੀ ਜਾਣਾ ਚਾਹੁੰਦੇ ਜਾਣ ਦਿਓ ਉਹਨਾਂ ਨੂੰ, ਉਹਨਾਂ ਦਾ ਰਾਈਟ ਬਣਦਾ ਹੈ। ਅਤੇ ਦੂਜੀ ਗੱਲ ਹੈ ਵੀ ਇਹਨਾਂ ਨੂੰ ਵੀ ਮੂਹਰੇ ਮਸਲ ਯੂਜ਼ ਨਹੀਂ ਕਰਨੇ ਚਾਹੀਦੇ, ਅਕਲ ਯੂਜ਼ ਕਰਨੀ ਚਾਹੀਦੀ ਹੈ, ਗੱਲ ਕਰਕੇ ਗੱਲਬਾਤ ਕਰਕੇ ਫੈਸਲਾ ਕਰਨਾ ਚਾਹੀਦਾ।
ਯਾਨੀ ਕਿ ਬੈਠ ਕੇ ਸਮੱਸਿਆ ਦਾ ਹੱਲ ਹੋ ਸਕਦਾ।
ਮੈਂ ਤੇ ਕੋਈ ਵੀ ਸਮੱਸਿਆ ਜਿਹੜੀ ਹੈ ਇੱਦਾਂ ਧੱਕੇ ਨਾਲ ਨਹੀਂ ਹੁੰਦੀ। ਹੁਣ ਜਿਹੜੇ ਕੰਟਰੈਕਟ ਅੱਗੇ ਕੰਟਰੈਕਟ ਫਾਰਮਿੰਗ ਦੇ ਅਗੇਂਸਟ ਐਜੀਟੇਸ਼ਨ ਸੀ ਅਤੇ ਆਹ ਪੰਜ ਸਾਲ ਦਾ ਜਿਹੜਾ ਕਿ ਇਹ ਕੀ ਹੈ, ਕੰਟਰੈਕਟ ਫਾਰਮਿੰਗ ਨਹੀਂ ਹੈ? ਇਹ ਵੀ ਤਾਂ ਕੰਟਰੈਕਟ ਫਾਰਮਿੰਗ ਹੀ ਹੈ। ਆਹੋ, ਸੋ ਇੱਥੇ ਇਹਦੇ ਫਾਰਮਰ ਦਾ ਕੀ ਸਟੈਂਡ ਹੈ? ਆਹੋ, ਫਰਕ ਸਿਰਫ ਇੰਨਾ ਆ ਵੀ ਉਹ ਕੰਟਰੈਕਟ ਪ੍ਰਾਈਵੇਟ ਕੰਪਨੀਆਂ ਵੀ ਕਰ ਸਕਦੀਆਂ ਸੀ, ਇਹ ਗਵਰਨਮੈਂਟ ਸਿੱਧਾ ਕਰਦੀ ਕਰਦੀ ਹੈ।
ਇਹ ਗੌਰਮੈਂਟ ਸਿੱਧਾ ਕਰ ਰਹੀ ਹੈ ਜੀ। ਹੂੰ ਹੂੰ
ਹਾਂ, ਇਹਨਾਂ ਇਹਨਾਂ ਕੀ ਫਰਕ ਹੈ? ਪ੍ਰਾਈਵੇਟ ਕੰਪਨੀਆਂ ਦਾ ਇਹ ਹੈ ਕਿ ਉਹ ਉਹਦੇ ਉਹਦੇ ਵਿੱਚ ਇੰਨਾ ਬੰਦਿਸ਼ਾਂ ਸੀ ਉਹਨਾਂ ਨੂੰ, ਕੰਪਨੀਆਂ ਦੇ ਪੈਰਾਂ 'ਚ ਸੰਗਲ ਪਾਏ ਹੋਏ ਸੀਗੇ। ਉਹ ਉਹ ਫਾਰਮਰ ਨੂੰ ਨਹੀਂ ਪਸੰਦ ਆਈ ਉਹ ਤਾਂ ਕੋਈ ਪਾਸ ਤਾਂ ਕਾਨੂੰਨ ਗੌਰ ਪੰਜਾਬ ਗੌਰਮੈਂਟ ਨੇ ਕੀਤੇ ਸੀ, ਸੈਂਟਰ ਗੌਰਮੈਂਟ ਨੇ ਤਾਂ ਉਹ ਬਾਕੀ ਦੇਸ਼ 'ਚ ਹੀ ਲਾਏ ਸੀ। ਸੋ ਇਹ ਜਿਹੜਾ ਇਹ ਉਹੀ ਕੰਟਰੈਕਟ ਫਾਰਮਿੰਗ ਦੇ ਵਿੱਚ ਇਹ ਹੈ ਕਿ ਸਿਰਫ ਗੌਰਮੈਂਟ ਕੰਟਰੈਕਟ ਕਰੂਗੀ ਹੁਣ। ਆਹੋ,
ਚਲੋ, ਤੇ ਸਰ ਹੁਣ ਵੈਸੇ ਉੱਦਾਂ ਕੀ ਹੱਲ ਹੈਗਾ ਪੱਕੇ ਤੌਰ 'ਤੇ ਜੇ ਆਪਾਂ ਦੇਖਿਆ ਜਾਵੇ?
ਪੱਕੇ ਤੌਰ 'ਤੇ ਯਾਰ ਬੈਠ ਕੇ ਫੈਸਲਾ ਕਰ ਲੈਣ, ਕੰਮ ਕਰ ਲਓ, ਪੱਕੇ ਤੌਰ 'ਤੇ ਹੀ ਹੈ। ਆਹੋ, ਗੌਰਮੈਂਟ ਜਦੋਂ ਤੇਈ ਦੀਆਂ ਤੇਈ ਕ੍ਰੌਪਸ ਨੂੰ ਅਗਰ ਐਮ ਐਸ ਪੀ ਡਿਕਲੇਅਰ ਕਰਦੀ ਹੈ ਤਾਂ ਖਰੀਦੇ ਜਾਂ ਨਾ ਨਾ ਡਿਕਲੇਅਰ ਕਰੇ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਪੰਜ ਸਾਲ ਵਾਸਤੇ ਸਰਕਾਰ ਨੇ ਇਹ ਕਿਹਾ ਆ, ਤੇ ਤੁਸੀਂ ਸਹਿਮਤ ਹੋ ਇਹਦੇ ਨਾਲ ਜਾਂ ਕਿਸਾਨ ਸਹਿਮਤ ਹੋਣੇ ਚਾਹੀਦੇ ਨੇ?
ਇਹ ਤਾਂ ਉਹਨਾਂ ਦੀ ਮਰਜ਼ੀ, ਮੈਂ ਕਿੱਦਾਂ ਕਹਿ ਸਕਦਾ ਹੋਣਾ ਚਾਹੀਦੀ ਨਹੀਂ ਹੋਣਾ ਚਾਹੀਦਾ।
ਤੁਹਾਡੀ ਆਪਣੀ ਨਿੱਜੀ ਰਾਏ ਕੀ ਹੈ ਸਰ?
ਨਹੀਂ, ਮੇਰੀ ਨਿੱਜੀ ਰਾਏ ਰਾਏ ਤਾਂ ਇਹ ਵੀ ਕੰਟਰੈਕਟ ਫਾਰਮਿੰਗ ਕਰ ਲਓ।
ਹੂੰ ਹੂੰ ਕਿਉਂਕਿ ਤੁਹਾਨੂੰ ਕਿਸਾਨ ਬੜਾ ਫਾਲੋ ਕਰਦੇ ਨੇ, ਹੋਰ ਬੜੇ ਲੋਕ ਫਾਲੋ ਕਰਦੇ ਨੇ, ਤੁਹਾਡੀ ਗੱਲ ਨੂੰ, ਤੁਹਾਡੇ ਬਿਆਨ ਨੂੰ ਬੜਾ ਗੰਭੀਰਤਾ ਨਾਲ ਲਿਆ ਜਾਂਦਾ ਆ। ਤੇ ਤੁਹਾਨੂੰ ਕੀ ਲੱਗਦਾ ਵੀ ਇਹ ਜੇ ਸਰਕਾਰ ਦਾ ਫੈਸਲਾ ਸਹੀ ਹੈ ਜਾਂ ਤੁਸੀਂ ਕਿਸਾਨਾਂ ਦੀ ਗੱਲ ਕਰਦੇ ਹੋ?
ਦੇਖੋ, ਪੰਜ ਸਾਲ ਲਈ ਸਹੀ ਹੈ, ਸਹੀ ਹੈ।
ਹੂੰ ਹੂੰ
ਕਣਕ ਤੇ ਝੋਨਾ ਤਾਂ ਪਹਿਲਾਂ ਚੁੱਕੀ ਜਾਂਦੇ ਆ, ਕਾਟਨ ਹੋ ਗਈ, ਕਪਾਸ ਹੋ ਗਈ, ਦਾਲਾਂ ਹੋ ਗਈਆਂ ਅਤੇ ਤੇਲਾਂ ਤੇਲਾਂ ਤੇਲ ਦੀਆਂ ਕਪੜਾਂ ਦੀ ਮੰਗ ਲੈਣ।
ਹੂੰ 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 ਹਾਂਜੀ,
ਹਾਂ, ਠੀਕ ਹੈ ਨਾ, ਉਹ ਰਹਿ ਗਿਆ ਤੇਲ ਹੀ ਰਹਿ ਗਿਆ ਇੱਕ ਬਾਕੀ।
ਤੇਲ ਰਹਿ ਗਿਆ।
ਆਹੋ, ਤੇਲ ਬੀਜ ਉਹਨਾਂ ਦੇ ਵੀ ਮੰਗ ਲੈਣ ਬਾਕੀ ਹੈ।
ਸਰ, ਕੀ ਲੱਗਦਾ ਬਦਲਵੀਂ ਖੇਤੀ ਦੇ ਨਾਲ ਵੀ ਕਿਸਾਨਾਂ ਦੇ ਮਸਲੇ ਹੱਲ ਹੋ ਸਕਦੇ ਆ?
ਬਦਲਵੀਂ ਖੇਤੀ ਤਾਂ ਹੀ ਹੋ ਸਕਦੀ ਜੇ ਉਹ ਪ੍ਰੋਫਿਟੇਬਲ ਹੋਵੇ। ਇਸ ਵੇਲੇ ਕਣਕ ਤੇ ਜਿਹੜੀ ਹੈਗੀ ਆ ਝੋਨਾ ਜਿਹੜਾ ਆ, ਪੰਜਾਬ ਹਰਿਆਣੇ ਵਿੱਚ ਸਭ ਤੋਂ ਜ਼ਿਆਦਾ ਪੇਇੰਗ ਹੈ, ਕਿਉਂਕਿ ਬਿਜਲੀ ਫਰੀ ਹੈ, ਆਹੋ, ਪਾਣੀ ਫਰੀ ਹੈ।